ਸਵਾਗਤ ਆ ਦੋਸਤੋ ਤੁਹਾਡਾ Dr Tarlochan Singh YouTube channel ਦੇ ਵਿੱਚ। ਅੱਜ ਅਸੀਂ ਪਹੁੰਚ ਚੁੱਕੇ ਹਾਂ ਟਹਿਣਾ ਸਾਹਿਬ ਦੇ ਘਰੇ। ਟਹਿਣਾ ਸਾਹਿਬ ਬਰੀਡ ਕਰ ਰਹੇ ਆ ਤਿਆਰ, ਗੁਰਕੀਰਤ ਸਿੰਘ ਟਹਿਣਾ। ਬਹੁਤ ਹੀ ਬਾਈ ਸ- ਪੂਰਾ ਸ਼ੌਂਕ ਆ ਬਾਈ ਨੂੰ, ਦਸਵੀਂ ਕਲਾਸ ਦੇ ਵਿੱਚ ਪੜ੍ਹਦਾ ਤੇ ਕੱਟੀ ਵਿਖਾ ਰਹੇ ਆ, ਬਾਬਰ ਟੂ ਦੀ ਆ ਬਾਈ ਕਹਿੰਦਾ। ਪਰਸਨੈਲਿਟੀ ਪੂਰੀ ਘੈਂਟ ਆ ਸੱਜਣੋ, ਨਿਸ਼ਾਨੀਆਂ ਨਿਸ਼ੂਨੀਆਂ ਵਾਲਾ ਤਾਂ ਸਿਰਾ ਹੀ ਲੱਗਾ ਪਿਆ ਨੇ, ਅੱਖ ਪੂਰੀ ਘੈਂਟ ਆ ਗੱਲਬਾਤ। ਤੇ ਬਾਈ ਨੂੰ ਪੁੱਛਾਂਗੇ ਸਾਰੀ ਡਿਟੇਲ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਕੀਰਤ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ ਜੀ।
ਵੀਰੇ, ਕਿੰਨੇ ਸਮੇਂ ਦੀ ਹੋ ਗਈ?
ਇਹ ਦੋ ਵੀ ਦੋ ਸਾਲ ਤੇ ਚਾਰ ਕੁ ਮਹੀਨਿਆਂ ਦੀ ਹੈ।
ਦੋ ਸਾਲ ਚਾਰ ਮਹੀਨਿਆਂ ਦੀ ਹੋ ਗਈ।
ਹਾਂਜੀ।
ਹਜੇ ਖੀਰੀ ਆ?
ਖੀਰੀ ਹੈ।
ਖੀਰੀ ਆ ਬਾਈ ਕਹਿੰਦਾ ਹਜੇ। ਤੇ ਖੁਰਾਕ ਖਰੂਕ ਬਾਈ ਕਹਿੰਦਾ ਪੂਰੀ ਗੱਲਬਾਤ ਆ। ਤੇ ਸ਼ੌਂਕ ਕਿੰਨੇ ਕੁ ਸਮੇਂ ਦਾ ਤੁਹਾਨੂੰ?
ਸ਼ੌਂਕ ਤਾਂ ਐਵੇਂ ਕਹੀਏ ਜਦੋਂ ਇਹ ਆਈ ਉਦੋਂ ਕੁ ਦਾ ਹੀ ਆ।
ਉਦੋਂ ਦਾ ਹੀ ਆ, ਦੋ ਢਾਈ ਸਾਲ ਦਾ ਹੋ ਹੀ ਗਏ ਸ਼ੌਂਕ ਨੂੰ ਬਾਈ ਕਹਿੰਦਾ।
ਹਾਂਜੀ।
ਤੇ ਹੋਰ ਕੀ ਕਹਿਣਾ ਚਾਹੁੰਦੇ ਆ ਬਰੀਡਰ ਆਪਣੇ ਬਾਰੇ, ਸ਼ੌਂਕ ਬੱਚਿਆਂ ਨੂੰ ਕਿਹੜੇ ਹਿਸਾਬ ਨਾਲ ਰੱਖੇ ਜਾਣ ਜਾਨਵਰ?
ਵੀ ਆਪਣਾ ਬਸ ਵੀ ਇਹੀ ਹੈ ਵੀ ਬਰੀਡ ਵਧੀਆ ਤਿਆਰ ਕਰੋ, ਵੀ ਆਪਾਂ ਪੱਠੇ ਉਹਨੂੰ ਵੀ ਪਾਉਣੇ ਚੰਗੀ ਬਰੀਡ ਨੂੰ, ਤੇ ਆਪਾਂ ਚਾਰ ਚਾਰ ਪੰਜ ਪੰਜ ਕਿੱਲੋ ਵਾਲੀਆਂ ਨੂੰ ਵੀ ਉਹੀ ਪੱਠੇ ਪਾਉਣੇ ਆਪਾਂ, ਘਾਹ ਹੀ ਉਹੀ ਹੋ ਜਾਂਦੀ ਹੈਗਾ, ਖੁਰਾਕ ਵੀ ਉਹੀ ਪੈਂਦੀ ਆ।
ਹੂੰ ਹਾਂ ਹਾਂਜੀ। ਹਾਂ। ਠੀਕ।
ਆਪਾਂ ਕਹਿੰਦੇ ਵੀ ਬਰੀਡ ਵਧੀਆ ਸੁਧਰੇ ਵੀ ਆਪਣੇ ਕਿਸਾਨ ਵੀ
ਵਾਹ ਜੀ ਵਾਹ, ਬਾਈ ਕਹਿੰਦਾ ਬਰੀਡ ਸੁਧਾਰ ਕੇ ਰਹੋ, ਪੂਰੀ ਗੱਲਬਾਤ ਕਰੋ। ਚੰਗ ਮਾੜੀ ਬਰੀਡ ਜਿਹੜੀ ਕਿ ਮਾੜੀ, ਜਿਹੜਾ ਛੋਟਾ ਪਸ਼ੂ ਵੀ ਉਹਨੇ ਖਾ ਜਾਂਦਾ ਖੁਰਾਕ। ਤੇ
ਵੀ ਬਸ ਆਹ ਖੁਰਾਕ ਦਾ ਧਿਆਨ ਰੱਖੋ ਬਸ, ਜੇ ਬਰੀਡ ਤਿਆਰ ਕਰਨੀ ਆ ਮੇਨ ਖੁਰਾਕ ਆ।
ਹਾਂਜੀ, ਵੇਖ ਸਕ
ਵੀ ਆਪਾਂ ਇਹ ਤਾਂ ਹੈ ਨਹੀਂ ਵੀ ਪੱਠਿਆਂ ਦੇ ਇਕੱਲਿਆਂ ਦੇ ਬਰੀਡ ਤਿਆਰ ਕਰ ਲਾਂਗੇ, ਖੁਰਾਕ ਵੀ ਪਾਉਣੀ ਪੈਂਦੀ ਆ।
ਹਾਂਜੀ, ਖੁਰਾਕ ਵੀ ਪਾਉਣੀ ਹੈ। ਠੀਕ, ਖੁਰਾਕ ਦੇ ਵਿੱਚ ਕੀ ਕੀ ਪਾਉਂਦੇ ਜੀ ਤੁਸੀਂ?
ਵੀ ਆਪਣੀ ਐਵੇਂ ਕਹੀਏ ਆਪਾਂ ਫੀਡ ਫੂਡ ਤਾਂ ਕੋਈ ਇਹਦੇ ਵਾਸਤੇ ਤਾਂ ਵਰਤਦੇ ਨਹੀਂ, ਵੀ ਇਹਨੂੰ ਤਾਂ ਵੜੇਵਿਆਂ ਦੀ ਖਲ, ਸਰ੍ਹੋਂ ਦੀ ਖਲ ਹੋ ਗਈ, ਵੀ ਇਹ ਜੇ ਕਣਕ ਦਾ ਦਾਣਾ, ਇਹੀ ਕੁਛ ਹੀ ਪਾਉਣੇ ਆ ਤੇ ਉਹਨੂੰ ਕੱਟੇ ਨੂੰ ਪਾਉਣੇ ਆ ਆਪਾਂ, ਕੱਟੇ ਨੂੰ ਆਪਾਂ ਫੀਡ ਪਾਉਣੇ ਆ।
ਹਾਂਜੀ। ਹਾਂਜੀ। ਠੀਕ। ਠੀਕ। ਕੱਟੇ ਨੂੰ ਪਾਉਂਦੇ ਆ। ਠੀਕ। ਠੀਕ। ਵੇਖ ਸਕਦੇ ਹੋ, ਛੋਟੀ ਜਿਹੀ ਵੀਡੀਓ ਆ ਬਾਈ ਦੀ, ਸ਼ਾਰਟ ਜਿਹੀ ਵੀਡੀਓ ਆ, ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚੇ। ਸੱਚ ਠੀਕ ਹੈ ਟਹਿਣਾ ਸਾਹਿਬ, ਓਕੇ ਜੀ, ਧੰਨਵਾਦ, thank you ਸੋ ਮੱਚ ਜੀ।
ਠੀਕ ਹੈ, ਧੰਨਵਾਦ।